ਮਾਨ ਸਾਹਿਬ ਨੇ ਤੇ ਇੱਥੋਂ ਤੱਕ ਗੱਲ ਕਹਿਤੀ ਸੀ ਕਿ ਮੁਆਵਜ਼ਾ ਗਰਦੌਰੀਆਂ ਬਾਅਦ ਚ ਹੁੰਦੀਆਂ ਰਹਿਣਗੀਆਂ, ਨਗਦ ਪੈਸੇ ਅਸੀਂ ਪਹਿਲੇ ਘੱਲਾ ਦਾਂਗੇ। ਤੇ ਨਾ ਮਾਨ ਸਾਹਿਬ ਆਏ ਨੇ, ਨਾ ਕੇਜਰੀਵਾਲ ਸਾਹਿਬ ਆਏ ਨੇ, ਨਾ ਅਜੇ ਤੱਕ ਕੋਈ ਮੁਆਵਜ਼ਾ ਆਇਆ। ਗਰਦੋਰੀਆਂ ਵਾਲਾ ਤੇ ਪਹੁੰਚਿਆ ਹੀ ਕੋਈ ਨਹੀਂ। ਇੱਥੋਂ ਤੱਕ ਕਿਹਾ ਸੀ ਕਿ ਮੈਂ ਮੁਰਗੀਆਂ ਦੇ, ਕੁਕੜੀਆਂ ਤੱਕ ਦੇ ਪੈਸੇ ਦੇ ਦੂੰ, ਬੱਕਰੀਆਂ ਦੇ ਪੈਸੇ ਦੇ ਦੂੰ। ਬੱਕਰੀਆਂ ਦੇ ਤੇ ਮਾਨ ਸਾਹਿਬ ਤੁਸੀਂ ਕੀ ਦੇਣੇ ਨੇ? ਜਿਹੜੇ ਡੰਗਰਾਂ ਨੂੰ ਇਸ ਟਾਈਮ ਚਾਰਾ ਨਹੀਂ ਮਿਲਦਾ, ਦਵਾਈਆਂ ਨਹੀਂ ਮਿਲਦੀਆਂ, ਕਿਰਪਾ ਕਰਕੇ ਉੱਥੇ ਪਹੁੰਚੋ। ਜੇ ਅਸੀਂ ਉਪਰਾਲਾ ਕਰਕੇ, ਆਪਣੇ ਵੱਲੋਂ ਪ੍ਰਬੰਧ ਕਰਕੇ ਇਹ ਜਿਹੜੀਆਂ ਗੱਡੀਆਂ ਨੇ, ਜਿਹੜੀਆਂ ਹਰ ਕਿਸਮ ਦੀ ਜਗ੍ਹਾ ਤੇ ਪਹੁੰਚ ਸਕਦੀਆਂ, ਅਸੀਂ ਪਹੁੰਚਾ ਸਕਦੇ ਹਾਂ। ਤੁਸੀਂ ਤੇ ਸਰਕਾਰ ਵਿੱਚ ਹੋ, ਅਸੀਂ ਤੇ ਆਪੋਜੀਸ਼ਨ 'ਚ ਹਾਂ। ਮੈਂ ਜ਼ੁਬਾਨ ਦਿੱਤੀ ਹੈ ਆਪਣੇ ਵੱਲੋਂ, ਆਪਣੀ ਜਮਾਤ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ, ਆਪਣੇ ਸਾਥੀ ਚੀਮਾ ਸਾਹਿਬ ਵੱਲੋਂ, ਆਪਣੇ ਸਾਥੀ ਵਿਕਰਮ ਚੌਧਰੀ ਸਾਹਿਬ ਵੱਲੋਂ, ਆਪਣੇ ਦੋ ਸਾਥੀ ਜਿਹੜੇ ਜਾ ਨਹੀਂ ਸਕੇ ਕਿਉਂਕਿ ਉਸ ਬੋਟ ਦੇ ਵਿੱਚ ਓਨੀ ਜਗ੍ਹਾ ਹੈ ਨਹੀਂ ਸੀ, ਸਵਾਰੀਆਂ ਵੱਧ ਨਹੀਂ ਬੈਠ ਸਕਦੀਆਂ। ਬਲਵਿੰਦਰ ਸਿੰਘ ਧਾਲੀਵਾਲ ਸਾਹਿਬ ਸਾਡੇ ਐਮਐਲਏ ਫਗਵਾੜਾ ਮੇਰੇ ਨਾਲ ਆਏ ਨੇ, ਬਾਵਾ ਹੈਨਰੀ ਜੀ ਮੇਰੇ ਨਾਲ ਆਏ ਨੇ, ਜਲੰਧਰ ਦੇ ਸਾਡੇ ਐਮਐਲਏ ਸਾਹਿਬ, ਬਹੁਤ ਸਾਰੇ ਸਾਥੀ ਆਏ। ਅਸੀਂ ਡਿਮਾਂਡ ਕਰਾਂਗੇ ਇਮੀਡੀਏਟਲੀ ਪਹਿਲੇ ਕੰਪਨਸੇਸ਼ਨ ਦਿਓ, ਇੱਥੇ ਮੈਡੀਕਲ ਕੈਂਪ ਲਾਓ। ਇਸ ਤੋਂ ਬਾਅਦ ਜੋ ਪਾਣੀ ਥੱਲੇ ਜਾਣਾ, ਫਿਰ ਬਿਮਾਰੀ ਸ਼ੁਰੂ ਹੋਣੀ। ਪਹਿਲੇ ਪਾਣੀ ਦੀ ਮਾਰ ਨਾਲ ਫਸਲਾਂ ਗਈਆਂ, ਬਿਮਾਰੀ ਦੀ ਮਾਰ ਦੇ ਨਾਲ ਜਾਨਵਰ ਵੀ ਜਾਣੇ ਨੇ ਤੇ ਜਾਨੀ ਨੁਕਸਾਨ ਹੋਣ ਦਾ ਵੀ ਖਦਸ਼ਾ ਹੈ।